7 ਮਹੀਨਿਆਂ ਬਾਅਦ ਜੇਲ੍ਹ ਦੇ ਵਿੱਚੋਂ ਬਾਹਰ ਆਏ ਵਿਕਰਮ ਸਿੰਘ ਮਜੀਠੀਆ ਨਿਤ ਨਵੇਂ ਖੁਲਾਸੇ ਕਰ ਰਹੇ ਆ। ਮੁਹਾਲੀ ਦੀ ਅਦਾਲਤ ਦੇ ਵਿੱਚ ਹੁਣ ਫੇਰ ਪੇਸ਼ੀ ਸੀ ਤੇ ਉੱਥੇ ਇਹ ਗੱਲ ਕਹੀ ਆ ਕਿ ਮੇਰੇ ਮਨੁੱਖੀ ਅਧਿਕਾਰਾਂ ਦਾ ਜੇਲ੍ਹ ਦੇ ਵਿੱਚੋਂ ਉਲੰਘਣ ਹੋਇਆ। 32 ਕੈਮਰੇ ਮੇਰੇ ਵਾਲੀ ਬੈਰਕ ਦੇ ਆਲੇ-ਦੁਆਲੇ ਲਾਏ ਗਏ ਸੀ ਤਾਂ ਜੋ ਮਜੀਠੀਏ ਦੇ ਉੱਤੇ ਅੱਖ ਰੱਖੀ ਜਾਵੇ। ਉਹ ਕਿਹੜੇ-ਕਿਹੜੇ ਅਧਿਕਾਰੀ ਸੀ ਜਿਹੜੇ ਮੈਨੂੰ ਸੌਂਦਿਆਂ, ਬੰਹਦਿਆਂ, ਪੈਂਦਿਆਂ, ਜਾਂਦਿਆਂ, ਫਿਰਦਿਆਂ, ਤੁਰਦਿਆਂ ਇਹ ਸਾਰਾ ਕੁਝ ਵੇਖਣਾ ਚਾਹੁੰਦੇ ਸੀ ਤੇ ਉਹ ਕਿਹੜਾ ਅਧਿਕਾਰੀ ਸੀ ਜਾਂ ਕਿਹੜਾ ਉਹ ਨੇਤਾ ਸੀ ਜਿਨੇ ਇੱਕ ਕੈਮਰਾ ਮੇਰੇ ਬਾਥਰੂਮ ਦੇ ਵੱਲ ਵੀ ਮੂੰਹ ਕਰਕੇ ਲਵਾਇਆ ਬਾਥਰੂਮ ਦੇ ਵੱਲ ਬੰਦਾ ਜਾਂਦਾ ਬਾਥਰੂਮ ਦੇ ਵਿੱਚੋਂ ਨਿਕਲਦਾ ਬਾਥਰੂਮ ਦੇ ਵਿੱਚ ਬੰਦਾ ਜੰਗਲ ਪਾਣੀ ਵਾਸਤੇ ਜਾਂਦਾ ਬੰਦਾ ਪਿਸ਼ਾਬ ਵਾਸਤੇ ਜਾਂਦਾ ਪਰ ਉਥੇ ਵੀ ਕਿਹੜੇ ਕਾਰਨ ਕਰਕੇ ਕੈਮਰਾ ਲਾਇਆ ਗਿਆ ਕਿਨੂੰ ਇਹੋ ਜੀ ਉਤਸੁਕਤਾ ਕਿ ਭਾਈ ਜੇਲ੍ਹ ਦੇ ਵਿੱਚ ਬਾਥਰੂਮ ਜੀਠੀਆ ਕਿਹੜੇ ਵੇਲੇ ਜਾਂਦਾ ਕਿਵੇਂ ਜਾਇ ਜਾਂਦਾ ਤੇ ਕਿਵੇਂ ਕਰਕੇ ਆਉਂਦਾ ਤੇ ਕੀ ਕੁਝ ਕਰਨਾ ਹੈਗਾ ਇਹ ਜਨਣ ਦੀ ਇੱਛਾ ਹੈ ਕਿਨੂੰ ਆ ਇਹ ਵੀ ਗੱਲ ਕਹੀ ਆ ਕਿ 32 ਕੈਮਰਿਆਂ ਦੀ ਸੀਸੀਟੀਵੀ ਫੁਟੇਜ ਇਹ ਸਾਮ੍ਹ ਕੇ ਰੱਖੀ ਜਾਵੇ ਅਦਾਲਤ ਦੇ ਵਿੱਚ ਪੇਸ਼ ਕੀਤੀ ਜਾਵੇ ਤੇ ਇੱਕ ਹੋਰ ਤੱਥ ਪੇਸ਼ ਕੀਤਾ ਕਿ 5 ਜਨਵਰੀ ਨੂੰ ਨਾਬੇ ਵਾਲੀ ਜੇਲ੍ਹ ਦੇ ਵਿੱਚ ਫਤੇਗੜ ਸਾਹਿਬ ਦੇ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਜਿਹੜੇ ਉਹ ਪਹੁੰਚੇ ਸੀਗੇ ਉਹਨਾਂ ਨੇ ਉੱਥੇ ਸਰਵੇ ਕੀਤਾ ਸੀ ਤੇ ਉਹਨਾਂ ਨੇ ਵੀ ਉਲੰਘਣਾਵਾਂ ਦਾ ਦੋਸ਼ ਲਾਇਆ ਸੀ ਵਿਕਰਮ ਸਿੰਘ ਮਜੀਠੀਆ ਨੂੰ ਦੇਖਣ ਵਾਸਤੇ ਵਿਕਰਮ ਸਿੰਘ ਮਜੀਠੀਆ ਦੀ ਗਤੀਵਿਧੀ ਵਾਸਤੇ ਕਿ ਸੱਚੀ ਮੁੱਚੀ 32 ਕੈਮਰੇ ਲੱਗੇ ਸੀ ਜੇਲ੍ਹ ਦੇ ਵਿੱਚ ਖਾਸ ਕਰਕੇ ਉਹਨਾਂ ਦੀ ਬੈਰਕ ਦੇ ਵੱਲ ਉਦਾਂ ਹੋ ਸਕਦਾ ਇੱਕ ਜੇਲ੍ਹ ਦੇ ਆਲੇ ਦੁਆਲੇ ਜਾਂ ਅੰਦਰਲੇ ਪਾਸੇ ਸੈਂਕੜੇ ਕੈਮਰੇ ਲੱਗੇ ਹੋਣ ਪਰ ਜੇਕਰ ਇੱਕ ਬੈਰਕ ਨੂੰ ਸਾਹਮਣੇ ਵਾਸਤੇ ਵੇਖਣ ਵਾਸਤੇ 32 ਕੈਮਰੇ ਲੱਗੇ ਆ ਤਾਂ ਕੀ ਜੜੀਆਂ ਬਾਕੀ ਬੈਰਕਾਂ ਉਹਨਾਂ ਦੇ ਵਿੱਚ ਵੀ 32-32 ਕੈਮਰੇ ਹੁੰਦੇ ਜਾਂ ਇਹ ਵਿਅਕਤੀ ਵਿਸ਼ੇਸ਼ ਦੇ ਕਰਕੇ ਸੀ ਇਹ ਲੋਕਾਂ ਦੇ ਮਨਾਂ ਵਿੱਚ ਕਈ ਤਰ੍ਹਾਂ ਦੇ ਸਵਾਲ ਪੈਦਾ ਹੋਏ ਆ ਕੀ ਵਿਕਰਮ ਮਜੀਠੀਆ ਸੱਚ ਬੋਲਦੇ ਆ ਜਾਂ ਇਹ ਝੂਠ ਬੋਲਦੇ ਆ ਕੀ ਕਿਸੇ ਵੀ ਥਾਂ ਦੇ ਉੱਤੇ ਭਾਵੇਂ ਕੋਈ ਕੈਦੀ ਹੋਵੇ ਭਾਵੇਂ ਕੋਈ ਵਿਚਾਰ ਅਧਿਨ ਹੋਵੇ ਕੋਈ ਵੀ ਬੰਦਾ ਹੋਵੇ ਉਹਨੂੰ ਬਾਥਰੂਮ ਦੇ ਵਿੱਚ ਕੀ ਕੁਝ ਕਰਦਾ ਤੇ ਕਿਵੇਂ-ਕਿਵੇਂ ਕਰਦਾ ਤੇ ਕੀ-ਕੀ ਉਹਦੀ ਨਿੱਜੀ ਜ਼ਿੰਦਗੀ ਦੇ ਮਸਲੇ ਆ ਉਦੇ ਵਾਲੇ ਦੇਖਣ ਦੀ ਇੱਛਾ ਪਾਲਣੀ ਚਾਹੀਦੀ ਆ ਜਾਂ ਇਹ ਮਜੀਠੀਆ ਦੇ ਵੱਲੋਂ ਆਪਦੇ ਕੋਲੋਂ ਗੱਲਾਂ ਘੜੀਆਂ ਗਈਆਂ ਲੋਕਾਂ ਦੇ ਮਨਾਂ ਵਿੱਚ ਇਹ ਸਵਾਲ ਆ ਦੇਖੋ ਇਹ ਉਹ ਗੱਲਾਂ ਜਿਹਦੇ ਲਈ ਮਜੀਠੀਆ ਜਾਂ ਜੇਲ੍ਹ ਦੇ ਅਧਿਕਾਰੀ ਇਹ ਦੋ ਜਣੇ ਗਵਾਹ ਇੱਕ ਉਹ ਤੇਰਾ ਜਿਹਦੇ ਨਾਲ ਇਹ ਕੁਝ ਹੋਇਆ ਜਿਨੇ ਕਿਹਾ ਮੇਰੇ ਨਾਲ ਹੋਇਆ ਇੱਕ ਉਹ ਤੇਰਾ ਜਿਹਦੀ ਅਗਵਾਈ ਦੇ ਵਿੱਚ ਹੋਇਆ ਜਾਂ ਜਿਨ੍ਹਾਂ ਨੇ ਕਰਵਾਇਆ ਹੁਣ ਵੇਨੇ ਆ ਇਸ ਮਸਲੇ ਦੇ ਵਿੱਚੋਂ ਸੱਚਾਈ ਨਿਕਲ ਕੇ ਕੀ ਸਾਹਮਣੇ ਆਉਂਦੀ ਆ ਬਿਕਰਮ ਮਜੀਠੀਆ ਦੇ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਤੋਂ ਬਾਅਦ ਨਿਤ ਨਵੀਂ ਚਰਚਾ ਹੁੰਦੀ ਆ ਕਈ ਲੋਕੇ ਵੀ ਗੱਲ ਕਹਿੰਦੇ ਕਿ ਪੁਲ ਦਾ ਕੰਮ ਹੁਣ ਬਿਕਰਮ ਮਜੀਠੀਆ ਨੇ ਕਰਨਾ ਕਿਉਂਕਿ ਮਜੀਠੀਆ ਲਗਾਤਾਰ ਭਾਜਪਾ ਦੇ ਆਗੂਆਂ ਦੀ ਵੀ ਸਿਫਤ ਕਰ ਰਿਹਾ ਇਹਦਾ ਮਤਲਬ ਇਹ ਆ ਕਿ ਅਕਾਲੀ ਦਲ ਤੇ ਭਾਜਪਾ ਦੇ ਵਿੱਚ ਗੱਠ ਜੋੜਨ ਦਾ ਪੁਲ ਵੀ ਬਣ ਸਕਦਾ ਪਿਛਲੇ ਦਿਨ ਮਜੀਠੀਆ ਨੇ ਗੱਲ ਕਹੀ ਸੀ ਕਿ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਗਏ ਆ ਜਿਹੜੇ ਰੁਸ ਕੇ ਗਏ ਆ ਉਹਨਾਂ ਨੂੰ ਵੀ ਮੋੜ ਕੇ ਲਿਆਵਾਂਗੇ ਤੇ ਮੈਂ ਨੰਗੇ ਪੈਰੀ ਇਹਨਾਂ ਕੋਲੇ ਜਾਊਂਗਾ ਇਹ ਇਹਨਾਂ ਨੂੰ ਮਨਾ ਕੇ ਲਿਆਵਾਂਗੇ ਕਿਉਂਕਿ ਅਸੀਂ ਅਕਾਲੀ ਦਲ ਨੂੰ ਇੱਕ ਕਰਨਾ ਤੁਹਾਨੂੰ ਚੇਤੇ ਹੋਣਾ ਉਸ ਤੋਂ ਅਗਲੇ ਦਿਨ ਪੱਤਰਕਾਰਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਸਵਾਲ ਕੀਤਾ ਸੀ ਕਿ ਵਿਕਰਮ ਮਜੀਠੀਆ ਕਹਿੰਦੇ ਵੀ ਤੁਹਾਨੂੰ ਸਾਰਿਆਂ ਨੂੰ ਵਾਪਸ ਮੋੜ ਕੇ ਲਿਆਉਣਾ ਪਰ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ ਕਿ ਜਿੰਨੀ ਦੇਰ ਤੱਕ ਸੁਖਬੀਰ ਸਿੰਘ ਬਾਦਲ ਪ੍ਰਧਾਨ ਨਾ ਓਨੀ ਦੇਰ ਤੱਕ ਇੱਕ ਹੋਣ ਦੀ ਗੱਲ ਹੀ ਖਤਮਾ ਇਹ ਬਿਲਕੁਲ ਹੋ ਹੀ ਨਹੀਂ ਸਕਦਾ ਪਰ ਜੇਕਰ ਸੁਖਬੀਰ ਬਾਦਲ ਪ੍ਰਧਾਨ ਨਾ ਹੋਵੇ ਤੇ ਫਿਰ ਸਾਨੂੰ ਇਤਰਾਜ਼ ਵੀ ਕੋਈ ਨਹੀਂ ਫਿਰ ਅਸੀਂ ਇਕੱਠੇ ਹੋ ਜਾਾਂਗੇ ਤੇ ਇੱਕ ਹੋਰ ਗੱਲ ਕਹੀ ਸੀ ਸਿਆਸੀ ਹਿਤਾਂ ਦੀ ਖਾਤਰ ਗੱਠਜੋੜ ਸੰਭਵ ਨਹੀਂ ਇਹ ਪੰਥ ਦੀ ਸੇਵਾ ਤੇ ਏਕੇ ਦੇ ਵਾਸਤੇ ਤੇ ਪੰਜਾਬ ਦੇ ਲਈ ਗੱਠਜੋੜ ਕਰ ਸਕਦੇ ਹਾਂ ਸਵਾਲ ਇਹ ਵੀ ਪੈਦਾ ਹੁੰਦਾ ਸਿਆਸੀ ਤੌਰ ਦੇ ਉੱਤੇ ਕਿ ਕੀ ਆਉਂਦੇ ਸਮੇਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਮੰਨ ਜਾਣਗੇ ਉਹ ਮੁੜ ਕੇ ਅਕਾੜੀ ਦਲ ਦੇ ਵਿੱਚ ਆਉਣਗੇ ਮੈਂ ਮੁੜ ਕੇ ਤਾਂ ਕਿ ਨਾ ਕਿਉਂਕਿ ਉਹ ਅਕਾੜੀ ਦਲ ਦੇ ਖਿਲਾਫ ਆ ਤੇ ਹੁਣ ਉਹ ਪ੍ਰਧਾਨ ਆ ਉਹ ਪੁਨਰ ਸੁਰਜੀਤੀ ਦਲ ਦੇ ਪ੍ਰਧਾਨ ਆ ਜਿੰਨੀ ਦੇਰ ਤੱਕ ਉਹ ਜਥੇਦਾਰ ਸੀ ਉਹਨਾਂ ਦਾ ਸਤਕਾਰ ਹੋਰ ਤਰ੍ਹਾਂ ਦਾ ਸੀ ਹੁਣ ਉਹ ਸਾਬਕਾ ਜਥੇਦਾਰਾਂ ਤੇ ਵਰਤਮਾਨ ਪ੍ਰਧਾਨ ਤੇ ਉਹ ਪ੍ਰਧਾਨ ਵੀ ਬਿਲਕੁਲ ਉਵੇਂ ਹੀ ਆ ਜਿਵੇਂ ਕਿ ਰਾਜਾ ਬੜਿੰਗ ਪ੍ਰਧਾਨਾ ਜਿਵੇਂ ਸੁਖਵੀਰ ਸਿੰਘ ਮਾਦਲ ਪ੍ਰਧਾਨਾ ਜਿਵੇਂ ਕਿ ਸੁਨੀਲ ਜਾਖੜ ਪ੍ਰਧਾਨਾ ਜਿਵੇਂ ਕਿ ਬਸਪਾ ਦੇ ਪ੍ਰਧਾਨ ਆ ਜਾਂ ਕਿਸੇ ਵੀ ਹੋਰ ਪਾਰਟੀ ਦੇ ਪ੍ਰਧਾਨ ਹੁੰਦੇ ਆ ਹੁਣ ਉਹਨਾਂ ਦੀਆਂ ਗੱਲਾਂ ਸਿਆਸੀ ਆ ਪਹਿਲਾਂ ਉਹਨਾਂ ਦੀਆਂ ਗੱਲਾਂ ਪੰਥਕ ਹੁੰਦੀਆਂ ਸੀ ਹੁਣ ਉਹ ਸਿਆਸੀ ਤੌਰ ਦੇ ਉੱਤੇ ਟਕਸ਼ ਕਰਨ ਦੇ ਪ੍ਰਤੀਤ ਹੁੰਦੇ ਆ ਪਹਿਲਾਂ ਉਹ ਪੰਥਕ ਮਸਲਿਆਂ ਦੇ ਉੱਤੇ ਵਿਚਾਰ ਕਰਨ ਦੇ ਹੋਏ ਪ੍ਰਤੀਤ ਹੁੰਦੇ ਸੀ ਸੋ ਕਹਿਣ ਦਾ ਭਾਵ ਇਹ ਜਿ ਕਿ ਜਿਹੜਾ ਇਹ ਸਾਲ ਆ ਇਹਦੇ ਵਿੱਚ ਪੰਜਾਬ ਦੇ ਅੰਦਰ ਬੜਾ ਕੁਝ ਇਹੋ ਜਿਹਾ ਉਸਲਵਟਿਆਂ ਦੇ ਰੂਪ ਚ ਸਾਹਮਣੇ ਆਉਣਾ ਜਿਹਦੇ ਬਾਰੇ ਤੁਸੀਂ ਤੇ ਮੈਂ ਹਲੇ ਤੱਕ ਕਾਸ ਵੀ ਕੀਤਾ ਪਰ ਤੁਸੀਂ ਦੇਖੋ ਇਹ ਚੰਗੀ ਗੱਲ ਕੀ ਹੋਈ ਆ ਪੰਜਾਬ ਦੇ ਲੋਕ ਖਾਸ ਕਰਕੇ ਪੰਜਾਬ ਦੇ ਸਿੱਖ ਭੜਕੇ ਨਹੀਂ ਇਹ ਮੈਨੂੰ ਜਾਤੀ ਤੌਰ ਤੇ ਬਹੁਤ ਵਧੀਆ ਗੱਲ ਲੱਗੀ ਆ ਨਹੀਂ ਤਾਂ ਪਿਛਲੇ ਦਿਨਾਂ ਦੇ ਵਿੱਚ ਪੰਜਾਬੀਆਂ ਨੂੰ ਸਿੱਖਾਂ ਨੂੰ ਢੜਕਾਉਣ ਵਾਲੀ ਕਸਰ ਕੋਈ ਨਹੀਂ ਛੱਡੀ ਗਈ ਰਾਹੁਲ ਗਾਂਧੀ ਨੇ ਲੋਕ ਸਭਾ ਦੇ ਬਾਹਰ ਰਵਨੀਤ ਬਿੱਟੂ ਵਾਲਾ ਹੱਥ ਵਧਾਇਆ ਤੇ ਇਹ ਗੱਲ ਕਹੀ ਕਿ ਆ ਗਿਆ ਮੇਰਾ ਗਦਾਰ ਦੋਸਤ ਬਿੱਟੂ ਨੇ ਇਹ ਗੱਲ ਕਹੀ ਕਿ ਭਾਈ ਤੁਸੀਂ ਦੇਸ਼ ਦੇ ਦੁਸ਼ਮਣਾਂ ਗੱਲ ਇਥੇ ਖਤਮ ਹੋ ਗਈ ਆ ਪਰ ਇਸ ਗੱਲ ਨੇ ਮੋਰਕ ਵਿੱਚ ਕਟਿਆ ਵੈਸੇ ਰਾਹੁਲ ਨੂੰ ਇਹ ਸ਼ੁਰੂਆਤ ਕਰਨੀ ਨਹੀਂ ਚਾਹੀਦੀ ਅਸੀਂ ਇਸ ਗੱਲ ਦੇ ਨਾਲ ਸਹਿਮਤ ਨਹੀਂ ਹੈਗੇ ਪਰ ਗੱਲ ਸ਼ੁਰੂ ਕਿੱਥੇ ਹੁੰਦੀ ਆ ਬਿੱਟੂ ਨੇ ਇਹ ਗੱਲ ਕਹੀ ਕਿ ਕਾਂਗਰਸ ਸਿੱਖਾਂ ਦੀ ਦੁਸ਼ਮਣ ਜਮਾਤ ਆ ਕਾਂਗਰਸ ਪਗਦੀ ਦੇਰੀ ਆ ਕਾਂਗਰਸ ਨੇ ਅਤੀਤ ਦੇ ਵਿੱਚ ਬਹੁਤ ਕੁਝ ਕੀਤਾ ਕਿ ਜਦੋਂ ਆ ਗੱਲਾਂ ਕਈਆਂ ਤੇ ਬਿੱਟੂ ਹੋਰੀ ਭੁੱਲ ਗਿਆ ਕਿ ਤਿੰਨ ਵਾਰ ਮੈਂ ਕਾਂਗਰਸ ਦੇ ਵੱਲੋਂ ਹੀ ਸੰਸਦ ਮੈਂਬਰ ਰਿਹਾ ਯੂਥ ਦਾ ਪ੍ਰਧਾਨ ਰਿਹਾ ਫਿਰ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਸਾਹਿਬ ਦੀ ਗੱਲ ਕਰ ਲੋ ਪਰ ਪ੍ਰਧਾਨ ਮੰਤਰੀ ਸਾਹਿਬ ਦੇ ਵੱਲੋਂ ਪਾਰਲੀਮੈਂਟ ਦੇ ਵਿੱਚ ਕੀ ਗੱਲ ਕਹੀ ਗਈ ਉਹ ਕਹਿੰਦੇ ਜੀ ਕਿ ਕਾਂਗਰਸ ਸਿੱਖਾਂ ਦੀ ਦੁਸ਼ਮਣ ਜਮਾਤ ਆ ਕਾਂਗਰਸ ਨੇ ਗੁਰੂਆਂ ਦਾ ਅਪਮਾਨ ਕੀਤਾ ਕਾਂਗਰਸ ਦਸਤਾਰ ਦੀ ਵੈਰੀ ਆ ਤੁਸੀਂ ਦੇਖੋ ਵੀ ਗੱਲ ਸ਼ੁਰੂ ਕਿੱਥੇ ਹੋਈ ਤੇ ਗੱਲ ਮੁੱਕੀ ਕਿੱਥੇ ਆ ਗੱਲ ਇੱਕ ਵਿਅਕਤੀ ਵਿਸ਼ੇਸ਼ ਦੀ ਦੂਜੇ ਵਿਅਕਤੀ ਵਿਸ਼ੇਸ਼ ਦੇ ਨਾਲ ਭੇੜਦੀ ਆ ਮੁਕਾਬਲੇ ਦੀ ਆ ਹਰਖ ਦੀ ਆ ਵਿਰੋਧ ਦੀ ਆ ਪਰ ਇਹ ਗੱਲ ਅਗਸੇ ਸਿੱਖਾਂ ਦੇ ਉੱਤੇ ਸ਼ੁਕਰ ਕਰੋ ਕਿ ਸਿੱਖਾਂ ਨੂੰ ਇਸ ਗੱਲ ਦਾ ਪਤਾ ਕਿ ਭਾਈ ਇਹ ਇੱਕ ਬੰਦੇ ਦੀ ਦੂਜੇ ਨਾਲ ਇੱਕ ਪਾਰਟੀ ਦੀ ਦੂਜੀ ਪਾਰਟੀ ਨਾਲ ਲੜਾਈ ਦਾ ਵੇਰਵਾ ਹੈਗਾ ਨੇ ਤਾਂ ਇਸ ਸਾਲ ਦੇ ਵਿੱਚ ਇਹੋ ਜੇ ਕਿਸੇ ਹੋਰ بڑے ਸਾਹਮਣੇ ਆਉਣ ਦੀ ਸੰਭਾਵਨਾ ਤੇ ਬੀਤੇ ਵਰਿਆਂ ਦੇ ਵਿੱਚ ਇਹੋ ਜੇ ਸਾਹਮਣੇ ਆਉਂਦੇ ਵੀ ਰਹੇ ਆ ਇਸ ਸਾਲ ਦੇ ਵਿੱਚ ਹੋ ਸਕਦਾ ਹੋ ਸਕਦਾ ਇਸ ਸਾਲ ਦੇ ਵਿੱਚ ਇਹ ਗੱਲ ਕਹੀ ਜਾਵੇ ਪੰਜਾਬੀਆਂ ਨੂੰ ਕਿ ਭਾਈ ਤੁਹਾਡੀ ਭਾਵਨਾ ਉਹਨੇ ਪੜ੍ਹਾਈ ਆ ਫਲਾਣੇ ਭਾਈਚਾਰੇ ਦੇ ਖਿਲਾਫ ਫਲਾਣਾ ਬੋਲਿਆ ਉਸ ਭਾਈਚਾਰੇ ਨੂੰ ਉਸ ਧਰਮ ਵਾਲੇ ਲੋਕਾਂ ਨੂੰ ਪਤਾ ਵੀ ਨਾ ਹੋਵੇ ਕਿ ਭਾਈ ਇਹਨੇ ਸਾਡੇ ਖਿਲਾਫ ਬੋਲਿਆ ਤਾਂ ਨਹੀਂ ਬੋਲਿਆ ਪਰ ਤੁਹਾਨੂੰ ਦੱਸਿਆ ਜਾਊਗਾ ਨਵਜੋਤਪੁਰ ਸਿੱਧੂ ਆ ਪਿਛਲੇ ਦਿਨੀ ਉਹਨੂੰ ਕਾਂਗਰਸ ਦੇ ਵਿੱਚੋਂ ਪੱਕੇ ਤੌਰ ਤੇ ਕੱਢਿਆ ਗਿਆ ਇਹ ਗੱਲ ਸਾਹਮਣੇ ਆਈ ਉਸ ਤੋਂ ਪਹਿਲਾਂ ਉਹਨੇ ਕਾਂਗਰਸ ਸਾਫ ਛੱਡੀ ਆਪਾਂ ਜਾਣਦੇ ਆ ਉਸ ਤੋਂ ਪਹਿਲਾਂ ਰਾਜਾ ਬੜਿੰਗ ਨੇ ਸਸਪੈਂਡ ਕੀਤਾ ਆਪਾਂ ਜਾਣਦੇ ਆ ਪਰ ਜਦੋਂ ਪੱਕੇ ਤੌਰ ਦੇ ਉੱਤੇ ਉਹਨੂੰ ਕੱਢ ਦਿੱਤਾ ਗਿਆ ਭਪੇਸ਼ ਬਘੇਲ ਨੇ ਗੱਲ ਕਹੀ ਤੇ ਫਿਰ ਨਾਲ ਦੀ ਨਾਲ ਬੀਬੀ ਨੇ ਕਿਹੜੀ ਗੱਲ ਕਹੀ ਕਹਿੰਦੇ ਜੀ ਪੱਪੂ ਨੇ ਆਪਣੀ ਪਛਾਣ ਦੇ ਉੱਤੇ ਹੋਰ ਪੱਕੀ ਮੋਹਰ ਲਾ ਲਈ ਆ ਪੱਪੂ ਨੇ ਬੀਤੇ ਵੇਲੇ ਦੇ ਵਿੱਚ ਕਈ ਸਾਰੇ ਫੈਸਲੇ ਨਹੀਂ ਲਏ ਪੱਪੂ ਨੇ ਇੱਕ ਇੱਕ ਮਸਲੇ ਦੇ ਉੱਤੇ 6-6 ਮਹੀਨੇ ਬਾਅਦ ਫੈਸਲਾ ਲੈਣਾ ਹੁੰਦਾ ਤੇ ਅੱਜ ਕਾਂਗਰਸ ਦਾ ਇਹ ਹਾਲ ਹੋ ਗਿਆ ਜਿੰਨੀ ਦੇਰ ਤੱਕ ਤੁਸੀਂ ਕਾਂਗਰਸ ਦੇ ਵਿੱਚ ਆ ਉਨੀ ਦੇਰ ਤੱਕ ਤੁਸੀਂ ਕਹਿੰਦੇ ਜੀ ਕਿ ਰਾਹੁਲ ਗਾਂਧੀ ਤੇ ਪ੍ਰਯੰਕਾ ਗਾਂਧੀ ਮੇਰੇ ਮੈਂਟਰ ਆ ਯਾਨੀ ਕਿ ਸਾਡੇ ਪ੍ਰੇਰਨਾ ਸਰੋਤ ਆ ਤੇ ਇਹ ਉਹ ਵੇਲਾ ਜਦੋਂ ਨਵਜੋਤ ਸਿੰਘ ਸਿੱਧੂ ਹਰ ਢਾਈਵੇਂ ਤੀਜੇ ਮਹੀਨੇ ਜਾਂ ਢਾਈਵੇਂ ਮਹੀਨੇ ਜਾਂ ਤੀਜੇ ਮਹੀਨੇ ਚੌਥੇ ਮਹੀਨੇ ਇਹ ਪੋਸਟ ਪਾਉਂਦੇ ਹੁੰਦੇ ਜੀ ਕਿ ਰਾਹੁਲ ਗਾਂਧੀ ਮੇਰੇ ਮੈਂਟਰ ਆ ਘਰ ਵਾਲੀ ਕਹਿੰਦੀ ਉਹ ਪੱਪੂ ਆ ਘਰ ਵਾਲਾ ਕਹਿੰਦਾ ਮੇਰੇ ਪ੍ਰੇਰਨਾ ਸਰੋਤ ਆ ਤੁਸੀਂ ਇਹ ਦੇਖੋ ਵੀ ਜਦੋਂ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਵਿੱਚ ਨਿਤਾ ਜਾਂਦਾ ਜਾਂ ਕਿਸੇ ਕਾਰਨ ਕਰਕੇ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਜਾਂਦਾ ਉਹਨੂੰ ਫਿਰ ਪਹਿਲਿਆਂ ਦੇ ਉੱਤੇ ਨਾਰਾਜ਼ਗੀਆਂ ਕਿਸੀਆਂ ਹੁੰਦੀਆਂ ਮੈਂ ਕਿਹਨਾਂ ਅੱਗੇ ਵੀ ਉਦਾਹਰਨ ਦਿੱਤੀ ਸੀ ਇਹ ਉਦਾਹਰਨ ਤੁਹਾਨੂੰ ਵੀ ਤੇ ਮੈਨੂੰ ਵੀ ਤੇ ਸਭ ਨੂੰ ਪੱਲੇ ਬੰਨ ਕੇ ਰੱਖਣੀ ਚਾਹੀਦੀ ਆ ਮੇਰਾ ਇੱਕ ਦੋਸਤ ਕਰਿਆਨੇ ਵਾਲੀ ਦੁਕਾਨ ਦੇ ਉੱਤੇ ਪਿਛਲੇ ਕਈ ਵਰਿਆਂ ਤੋਂ ਕੰਮ ਕਰਦਾ ਉਹ ਜਦੋਂ ਪਹਿਲੀ ਦੁਕਾਨ ਤੇ ਕੰਮ ਕਰਦਾ ਸੀ ਤਾਂ ਉਹਨੂੰ ਮੇਰੇ ਖਿਆਲ ਨਾਲ ਵੀ 12000 ਦੇ ਕਰੀਬ ਕਰੀ ਮਿਲਦੇ ਸੀਗੇ ਉਸ ਤੋਂ ਬਾਅਦ ਉਹਨੂੰ ਫਿਰ ਮਿਲ ਗਿਆ ਜੀ ਕਿਸੇ ਹੋਰ ਦੁਕਾਨ ਦੇ ਵਿੱਚ ਕੰਮ ਬੰਦਾ ਹੀ ਇਮਾਨਦਾਰ ਆ ਸਾਰਾ ਕੰਮ ਦਾ ਜ਼ਿੰਮਾ ਸਾਂਭਣ ਵਾਲਾ ਉਹਨੂੰ ਹੁਣ ਬਹੁਤ ਵੱਡੀ ਦੁਕਾਨ ਆ ਉੱਥੇ ਉਹਨੂੰ 20000 ਰੁਪਏ ਮਿਲਦਾ ਪਹਿਲੀ ਦੁਕਾਨ ਤੇ ਉਹਨੇ 7-8 ਵਰੇ ਲਾਇਆ ਮੈਂ ਉਹਨੂੰ ਇਕੱਲੇ ਇਹ ਗੱਲ ਕਹੀ ਮੈਂ ਕਿਹਾ ਯਾਰ ਪਹਿਲੀ ਦੁਕਾਨ ਤੇ ਤੈਨੂੰ ਪੈਸੇ ਘੱਟ ਸੀ ਹੁਣ ਤੂੰ ਨਵੀਂ ਵਾਲੀ ਤੇ ਤਾਂ ਖੁਸ਼ ਹੋਏਗਾ ਤੂੰ ਮੈਨੂੰ ਪਹਿਲਾਂ ਕਹਿੰਦਾ ਹੁੰਦਾ ਸੀ ਕਿ ਯਾਰ ਉੱਥੇ ਤਾਂ ਮੈਨੂੰ ਛੁੱਟੀ ਨਹੀਂ ਮਿਲਦੀ ਵੇਲੇ ਸਰ ਉਹ ਮੇਰੇ ਕੋਲੋਂ ਕੰਮ ਦੇ ਘੰਟੇ ਵੀ ਵੱਧ ਲਵਾ ਲੈਂਦੇ ਆ ਹੁਣ ਤਾਂ ਸਾਰਾ ਕੁਝ ਠੀਕ ਆ ਉਹ ਕਹਿੰਦਾ ਬਾਈ ਜੀ ਪਹਿਲੇ ਵੀ ਬਹੁਤ ਵਧੀਆ ਸੀ ਤੇ ਹੁਣ ਵਾਲੇ ਵੀ ਬਹੁਤ ਵਧੀਆ ਮੈਂ ਪਹਿਲੇ ਵਾਲਿਆਂ ਨੂੰ ਕਦੇ ਮਾੜਾ ਨਹੀਂ ਕਹਿ ਸਕਦਾ ਮੈਂ ਇੰਨੇ ਵਾਰੇ ਕੰਮ ਕੀਤਾ ਤੇ ਉਹਨਾਂ ਦੇ ਕੋਲੋਂ ਵੀ ਮੇਰੇ ਪੀਪੇ 'ਚ ਆਟਾ ਪਿਆ ਮੈਂ ਕੰਮ ਕੀਤਾ ਉਹਨਾਂ ਨੇ ਮੈਨੂੰ ਭੁਗਤਾਨ ਕੀਤਾ ਮੈਂ ਉਹਨਾਂ ਨੂੰ ਮਾੜਾ ਕਿਵੇਂ ਨਵੇਂ ਆਪਣੀ ਥਾਂ ਦੇ ਉੱਤੇ ਚੰਗੇ ਆ ਨਾ ਆਪਾਂ ਪੁਰਾਣਿਆਂ ਨੂੰ ਮਾੜੇ ਕਹਿਣਾ ਨਾ ਪਰ ਨਵੇਂਆਂ ਨੂੰ ਬੇਲੋੜਾ ਚੰਗੇ ਕਹਿਣਾ ਇਹ ਵੀ ਚੰਗੇ ਆ ਉਹ ਵੀ ਚੰਗੇ ਆ ਮੈਂ ਇਹਨਾਂ ਨੂੰ ਭੰਡਣਾ ਨਹੀਂ ਮੈਂ ਕੋਈ ਸਵਾਦ ਨਹੀਂ ਲੈਣਾ ਕੋਈ ਮਾੜੇ ਬਹੁਤ ਸੀ ਉਹ ਬਹੁਤ ਵਧੀਆ ਸੀ ਮੈਂ ਸੋਚਦਾ ਕਿ ਮੇਰਾ ਉਹ ਦੋਸਤ ਜਿਹੜਾ ਮੇਰਾ ਕਾਮਾ ਦੋਸਤ ਆ ਉਹ ਦੇਖੋ ਸਟੈਂਡ ਕਿਹੋ ਜਿਹਾ ਰੱਖਦਾ ਵੀ ਨਾ ਪਿਛਲਿਆਂ ਨੂੰ ਮਾੜਾ ਕਹਿੰਦਾ ਇੱਥੇ ਨੇਤਾ ਤਿੰਨ ਤਿੰਨ ਵਾਰ ਸੰਸਦ ਮੈਂਬਰ ਰਹਿ ਕੇ ਨਵੀਂ ਥਾਂ ਦੇ ਉੱਤੇ ਜਾ ਕੇ ਗੱਲ ਕਹਿੰਦੇ ਕਿ ਪਿਛਲਿਆਂ ਨੇ ਬੇੜਾ ਕਰ ਕਰਤਾ ਪੰਜਾਬ ਦਾ ਸਿੱਖਾਂ ਦਾ ਕਾਣ ਕੀਤਾ ਪੰਜਾਬ ਦੇ ਲੋਕਾਂ ਦੀ ਕਾਂਗਰਸ ਨਾਲ ਨਾਰਾਜ਼ਗੀ ਹੋ ਸਕਦੀ ਆ ਤੇ ਨਾਰਾਜ਼ਗੀ ਵਾਲੇ ਬਹੁਤ ਸਾਰੇ ਕਾਰਨ ਆ ਇਸੇ ਕਰਕੇ ਜਹਾਸ਼ੀਰ ਉੱਤੇ ਆ ਪਰ ਨੇਤਾਵਾਂ ਨੂੰ ਕੋਈ ਨਾਰਾਜ਼ਗੀ ਕਰਨ ਦਾ ਅਧਿਕਾਰ ਨਹੀਂ ਆ ਨੇਤਾਵਾਂ ਨੂੰ ਰੁਤਬੇ ਮਿਲੇ ਗੱਡੀਆਂ ਮਿਲੀਆਂ ਪੈਨਸ਼ਨਾਂ ਮਿਲੀਆਂ ਅਹੁਦੇ ਮਿਲੇ ਮਾਨ ਸਨਮਾਨ ਮਿਲਿਆ ਸਭ ਕੁਝ ਮਿਲਿਆ ਪਰ ਜਦੋਂ ਤੁਸੀਂ ਕਿਸੇ ਕਾਰਨ ਕਰਕੇ ਨਵੇਂ ਘਰ ਜਾਂਦੇ ਆ ਇਹ ਤੁਹਾਡੀ ਇੱਛਾ ਹਰ ਬੰਦਾ ਚਾਹੁੰਦਾ ਜੀ ਕਿ ਮੇਰੀ ਤਰੱਕੀ ਹੋਵੇ ਮੈਂ ਸੇਫ ਥਾਂ ਤੇ ਜਾਵਾਂ ਮੇਰਾ ਸਭ ਕੁਝ ਬਚਿਆ ਰਹੇ ਮੈਨੂੰ ਕੋਈ ਵੱਡਾ ਰੁਤਬਾ ਮਿਲੇ ਪਰ ਜਦੋਂ ਤੁਸੀਂ ਨਮੀ ਥਾ ਤੇ ਜਾਂਦੇ ਤੁਸੀਂ ਪਿਛਲੀ ਥਾ ਦੀ ਮਿੱਟੀ ਕੋ ਪਟਦੇ ਆ ਮੈਂ ਇਹ ਗੱਲ ਤਾਂ ਕਰਕੇ ਕਹਿਣਾ ਕਿ ਪੰਜਾਬ ਦੇ ਲੋਕ ਐਤਕੀ ਕਿਸੇ ਦੇ ਪਿੱਛੇ ਲਾ ਕੇ ਨਾ ਤਾਂ ਸਿਰ ਪਾੜਨ ਨਾ ਹੀ ਬੇਲੋੜੇ ਨਾਰੇ ਲਾ ਲਾ ਕੇ ਕਿਸੇ ਦੇ ਹੱਕ ਦੇ ਵਿੱਚ ਆਪਦਾ ਸੰਗ ਬਿਠਾਉਣ ਨਾ ਹੀ ਕਿਸੇ ਦੇ ਪਿੱਛੇ ਲਾ ਕੇ ਤੇ ਇੱਕ ਦੂਜੇ ਨਾਲ ਲੜੋ ਲੜਾਈਆਂ ਕਰਨ ਕਿਉਂਕਿ ਤੁਹਾਨੂੰ ਪਤਾ ਹੀ ਨਹੀਂ ਕਿ ਤੁਹਾਡਾ ਪਸੰਦੀਦਾ ਨੇਤਾ ਜਿਹਦੇ ਪਿੱਛੇ ਸਿਰ ਪਾੜਦੇ ਜਾਂ ਪੜਵਾਉਂਦੇ ਫਿਰਦੇ ਆ ਉਹਨੇ 4 ਮਹੀਨੇ ਬਾਅਦ 3 ਮਹੀਨੇ ਬਾਅਦ ਕਿਹੜੇ ਪਾਸੇ ਨੂੰ ਤੁਰ ਪੈਣਾ ਸੋ ਪੰਜਾਬ ਦੇ ਲੋਕਾਂ ਨੂੰ ਐਤਕੀ ਇਸ ਵਰੇ ਦੇ ਵਿੱਚ ਸੰਜਮ ਤੋਂ ਕਮ ਲੈਣਾ ਪਊਗਾ ਸਿਰ ਤੋਂ ਕਮ ਲੈਣਾ ਪਊਗਾ ਸੋਹਿਰਦ ਹੋ ਕੇ ਚੱਲਣਾ ਪਊਗਾ ਕਿਉਂਕਿ ਇੱਥੇ ਬਹੁਤ ਸਾਰੇ ਬੰਦੇ ਆਉਣੇ ਆ ਜਿਹੜੇ ਕਿ ਦੂਜੇ ਪਾਸੇ ਜਾ ਕੇ ਤੇ ਉਸ ਪਾਰਟੀ ਦੇ ਬਾਰੇ ਬਹੁਤ ਮਾੜਾ ਚੰਗਾ ਕਹਿਣਗੇ ਜਿਹਦੇ ਵਿੱਚੋਂ 20-20 ਸਾਲ 15-15 ਸਾਲ ਰਹੇ ਆ ਤੇ ਪੰਜਾਬ ਦੇ ਵਿੱਚ ਐਸੇ ਵੀ بڑے ਨੇਤਾ ਹੋਣੇ ਆ ਨਵੀਂ ਥਾਂ ਦੇ ਉੱਤੇ ਇਸ ਕਰਕੇ ਜਾਣਗੇ ਵੀ ਪਹਿਲੀ ਥਾਂ ਤੋਂ ਟਿਕਟ ਦੀ ਆਸ ਨਹੀਂ ਸੀ ਨਵੀਂ ਥਾਂ ਤੇ ਜਾ ਕੇ ਗੱਲ ਕਰਨਗੇ ਕਿ ਹਲਕੇ ਦੇ ਲੋਕਾਂ ਦੀ ਸੇਵਾ ਦੇ ਵਾਸਤੇ ਮੈਨੂੰ ਇੱਧਰ ਆਉਣਾ ਪਿਆ ਮੈਂ ਬਿਨਾਂ ਸ਼ਰਤ ਆਇਆ ਹਾਂ ਮੈਨੂੰ ਅਹੁਦੇ ਦਾ ਲਾਲਚ ਕੋਈ ਨਹੀਂ ਮੈਂ ਤਾਂ ਹਲਕੇ ਦੀ ਸੇਵਾ ਵਾਸਤੇ ਲੋਕਾਂ ਦੇ ਵੱਲੋਂ ਭੇਜਿਆ ਗਿਆ ਹਾਂ ਕੋਈ ਲੋਕ ਨਹੀਂ ਭੇਜਦੇ ਨਾ ਲੋਕਾਂ ਨੂੰ ਕੋਈ ਲੋੜ ਆ ਜਿਹੜੇ ਉਹ ਝੋਲੀ ਚੱਕ ਜੇ ਹੁੰਦੇ ਕੁਝਕ ਜਿਹੜੇ ਕੋਈ 150 ਹੁੰਦੇ ਆ ਉਹੀ ਕਹਿੰਦੇ ਹੁੰਦੇ ਵੀ ਭਾਈ ਤੂੰ ਜਿੱਧਰ ਮਰਜੀ ਚਲਾ ਜਾ ਤੇਰੀ ਸੋਚ ਤੇ ਪੈਰਾ ਠੋਕੇ ਦੇਾਂਗੇ ਇਹ ਓਨੇ ਕੀ ਹਲਕੇ ਦੇ ਲੋਕ ਨਹੀਂ ਹੁੰਦੇ 150 ਨਾਲ ਹਲਕਾ ਨਹੀਂ ਮੰਨਦਾ ਹਲਕੇ ਦੇ ਵਿੱਚ ਇੱਕ ਚ ਲੱਖਾਂ ਵੋਟ ਹੁੰਦੀ ਆ ਸੋ ਪੰਜਾਬੀਆਂ ਨੂੰ ਇੱਥੇ ਕੀ ਸੋਚ ਤੋਂ ਸਮਝ ਤੋਂ ਵਿਚਾਰ ਤੋਂ ਉਸ ਹਿਰਦਾ ਤੋਂ ਕਮ ਲੈਣਾ ਪਊਗਾ ਨਹੀਂ ਤਾਂ ਫਿਰ ਫਸੇ ਰਵਾਂਗੇ ਨਹੀਂ ਤਾਂ ਲੜੀ ਜਾਵਾਂਗੇ ਆਪਣਾ ਨੁਕਸਾਨ ਕਰਾਂਗੇ ਨੇਤਾ ਦਾ ਕਦੇ ਨੁਕਸਾਨ ਨਹੀਂ ਹੁੰਦਾ ਕਦੇ ਤੁਸੀਂ ਦੇਖਿਆ ਵੀ ਕਿਸੇ ਨੇਤਾ ਦਾ ਸਰੀਰਕ ਤੌਰ ਤੇ ਨੁਕਸਾਨ ਹੋਇਆ ਹੋਵੇ ਕਦੇ ਉਹਦਾ ਕੋਈ ਬਹੁਤ ਵੱਡਾ ਆਰਥਿਕ ਤੌਰ ਤੇ ਨੁਕਸਾਨ ਹੋ ਗਿਆ ਹੋਵੇ ਇਹ ਆਪਾਂ ਜੰਮੇ ਹੀ ਕੀ ਇਹਨਾਂ ਦੇ ਭਾਗਾਂ ਨੂੰ ਆ ਇਹ ਸੋਚੋ ਵਿਚਾਰੋ ਵੋਟ ਜੀ ਨੂੰ ਮਰਜ਼ੀ ਪਾਓ ਤੁਸੀਂ ਕਾਂਗਰਸ ਨੂੰ ਪਾਓ ਆਪ ਨੂੰ ਪਾਓ ਅਕਾਲੀਆ ਨੂੰ ਪਾਓ ਬੀਜੇਪੀ ਨੂੰ ਪਾਓ ਬਸਪਾ ਨੂੰ ਪਾਓ ਅਮਰਤਪਾਲ ਸਿੰਘ ਦੀ ਧਰ ਨੂੰ ਪਾਓ ਪੁਨਰ ਸੁਰਜੀਤੀ ਨੂੰ ਪਾਓ ਪਰ ਅਕਲ ਨਾਲ ਪਾਓ ਸੰਜਮ ਨਾਲ ਰਹੋ ਤੇ ਕਿਸੇ ਪਿੱਛੇ ਲੜੋ ਨਾ